ਹੈਲੋ ਜੀ, ਗੁੱਡ ਮਾਰਨਿੰਗ। ਕਿੱਦਾਂ ਜੀ? ਸਭ ਠੀਕ ਠਾਕ ਜੀ? ਮੈਂ ਵੀ ਵਧੀਆ। ਤੇ ਅੱਜ ਥੋੜ੍ਹਾ ਕੁ ਨਾ, ਕੀ ਕਹਿੰਦੇ ਹੁੰਦੇ, ਜੰਪ ਕਰ ਲਈ, ਹੈ ਨਾ? ਤੇ ਇਹ ਤੁਸੀਂ ਕਰਨੇ ਆ 50, ਠੀਕ ਹੈ ਜੀ? ਟਰਾਈ ਕਰਿਓ, ਹੋ ਜਾਂਦਾ। ਹੈਵੀ ਵੇਟ ਵਾਲੇ ਜਿਹੜੇ ਉਹ ਨਾ ਕਰਨ, ਉਹਨਾਂ ਵਾਸਤੇ ਥੋੜ੍ਹਾ ਘੱਟ ਹੈ, ਪਰ ਜਿਹੜੇ ਦੂਸਰੇ ਸਾਡੇ ਵਰਗੇ ਸਲਿਮ ਉਹ ਕਰ ਸਕਦੇ। ਔਰ ਨਾਲ ਹੀ ਸੈਕਿੰਡ ਜਿਹੜੀ ਐਕਸਰਸਾਈਜ਼ ਉਹ ਸ਼ੁਰੂ ਹੋ ਜਾਂਦੀ ਬਾਹਾਂ ਵਾਲੀ, ਠੀਕ ਹੈ? ਜਿਸ ਤਰ੍ਹਾਂ ਤੁਹਾਡੀਆਂ, ਮਤਲਬ ਤੁਸੀਂ ਜੰਪ ਕਰੋਗੇ, ਉਸੇ ਤਰ੍ਹਾਂ ਬਾਹਾਂ ਨੂੰ ਉੱਪਰ ਨੀਚੇ ਕਰਨਾ, ਠੀਕ ਹੈ ਜੀ? ਇਹਦੇ ਨਾਲ ਕੀ ਹੁੰਦਾ, ਇੱਕ ਤਾਂ ਤੁਹਾਡਾ ਸਟੈਮਿਨਾ ਬਣਦਾ, ਦੂਸਰਾ ਤੁਹਾਡੀ ਜਿਹੜੀ ਬੋਡੀ ਨਾ ਉਹ ਸ਼ੇਪ 'ਚ ਆ ਜਾਂਦੀ ਹੈ। ਅਜਮਾ ਕੇ ਦੇਖ ਲਓ, ਡੇਲੀ ਤੇ ਤੁਸੀਂ ਇਹ ਕਰੋਗੇ ਨਾ, ਬਹੁਤ ਵਧੀਆ ਹੈਗਾ। ਇਹਨੂੰ ਤੁਹਾਡੀ ਬੋਡੀ ਇੱਕਦਮ ਟੋਨ 'ਚ ਆ ਜਾਂਦੀ ਹੈ, ਠੀਕ ਹੈ ਜੀ? ਉਸ ਤੋਂ ਬਾਅਦ ਕੀ ਕਰਨਾ, ਜਿਹੜੀ ਥਰਡ ਜਿਹੜੀ ਹੈ ਐਕਸਰਸਾਈਜ਼, ਆਪਾਂ ਦੋਨਾਂ ਪੈਰਾਂ ਦੇ ਵਿਚਕਾਰ ਹੱਥ ਨੂੰ ਸਿੱਧਾ, ਉਂਗਲੀਆਂ ਜਿਹੜੀਆਂ ਉਹ ਜ਼ਮੀਨ ਨਾਲ ਲਾ ਕੇ ਤੇ ਫਿਰ ਉਹ ਐਕਸਰਸਾਈਜ਼ ਤਾਂ ਕਰਨੀ ਹੈ, ਠੀਕ ਹੈ? ਪੈਰਾਂ ਵੱਲ ਨਹੀਂ, ਮੈਂ ਇਸੇ ਕਰਕੇ ਤੁਹਾਨੂੰ ਥੋੜ੍ਹਾ ਦੱਸਿਆ, ਪੈਰਾਂ ਵੱਲ ਨਹੀਂ, ਸੈਂਟਰ ਦੇ ਵਿੱਚ ਹੱਥ ਜਿਹੜਾ ਉਹਨਾਂ ਨੂੰ ਅਪ ਡਾਊਨ ਕਰਨਾ, ਠੀਕ ਹੈ ਜੀ? ਐਸੇ ਤਰ੍ਹਾਂ ਸੈਕਿੰਡ ਸਾਈਡ ਵੀ ਤੁਸੀਂ ਕਰੋਗੇ। ਇਹ ਵੀ ਤੁਸੀਂ 20 ਦੇ ਦੋ ਸੈੱਟ ਕਰ ਲਓ ਜਾਂ 20 ਦਾ ਇੱਕ ਸੈੱਟ ਕਰ ਲਓ, ਪਰ ਕਰਨਾ ਹੈ, ਠੀਕ ਹੈ? ਔਰ ਐਸੇ ਤਰ੍ਹਾਂ ਮੇਰੇ ਇੰਸਟਾਗ੍ਰਾਮ ਔਰ YouTube ਔਰ ਫੇਸਬੁੱਕ ਪੇਜ ਨਾਲ ਜੁੜੇ ਰਹੋ। ਚੰਗਾ ਲੱਗਦਾ ਜਦੋਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ ਔਰ ਅੱਛੇ ਅੱਛੇ ਕਮੈਂਟ ਕਰਦੇ ਹੋ, ਠੀਕ ਹੈ ਜੀ? ਤੇ ਮਿਲਦੇ ਰਵਾਂਗੇ, ਡੇਲੀ ਦੀ ਅਪਲੋਡ ਕਰਾਂਗੇ ਇੱਕ ਅੱਧੀ ਵੀਡੀਓ ਚੰਗੀ ਐਕਸਰਸਾਈਜ਼ ਲੈ ਕੇ। Thank you so much ਜੀ ਆਪ ਸਭ।